ਅੱਠ ਮੇਰੇ ਤਾਂ ਆਏ ਆ, ਮੈਂ ਤੇ ਗੋਪੀ।
ਲੈ ਵੀ ਬਾਪੂ, ਅੱਜ ਦੋ ਚੀਜ਼ਾਂ ਨਵੀਆਂ ਲਿਆਏ ਆਪਾਂ, ਤਿੰਨ ਚੀਜ਼ਾਂ
ਕੀ? ਕੀ ਨਾ ਮੰਗਾ ਲਿਆ? ਹੈਂ?
ਆਹੋ, ਦਸ ਮੋੜ ਤੇ
ਦਿਖਾਉਂਦੇ ਆ ਤੈਨੂੰ ਖੋਲ ਕੇ,
ਦਸ ਮੋੜ ਤੇ ਸੀਗੇ। ਫਿਰ ਤੂੰ ਆਂਦਾ ਸੀਗਾ ਵੀਹ ਹੈ ਨਹੀਂ ਗੇ, ਮੈਂ ਕਿਹਾ ਤੂੰ ਦਸ ਲੈ ਜਾ, ਦਸ ਦੇ ਮੈਂ ਨਹੀਂ ਲੈ ਜਾ ਦਸ ਦਾ।
ਅਨਬਾਕਸਿੰਗ ਕਰਦੇ ਆ।
ਪੂਰੇ ਹੋ ਗਏ।
ਗੁੱਦ ਮਾੜੂ ਨੂੰ ਫੜਾ।
ਲੈ ਬਾਬਾ, ਰੱਖ ਲੈ। ਕੀ? ਦੁੱਧ ਮਾਲ ਤਾਂ ਠੀਕ ਹੈ। ਇੱਥੇ ਨਾ ਰੱਖ।
ਉਹ ਲੈ ਕੇ ਜਾਵਾਂ ਕੋਈ ਨਹੀਂ।
ਹਾਂ, ਕੀ ਲਿਆਂਦਾ?
ਦੇਖ ਦੇਖ ਇਧਰ,
ਹਾਂ, ਕੀ ਆ?
ਨਵਾਂ ਟੀਵੀ।
ਸਭ ਚੰਗਾ।
ਉਹ ਸੱਟ ਨਾ ਦੇ ਥੱਲੇ। ਪਤਾ
ਮੈਂ ਕੀ ਕਰਨਾ, ਮੈਨੇ ਢੀਲਾ ਨਹੀਂ ਬਾਤ ਨਹੀਂ ਕਰਨਾ।
ਪਤਾ ਕਿੰਨੇ ਦਾ ਆਇਆ ਇਹ?
ਹਾਂ, ਮੈਨੂੰ ਕੀ ਪਤਾ।
ਕਿੰਨੇ ਦਾ ਆਇਆ? ਥੱਲੇ ਨਾ ਸੱਟ ਦੇ, ਐ ਧੱਕਾ ਜਿਹਾ ਕਾਹਤੋਂ ਲਾਈ ਜਾਂਦਾ?
ਮਹਿੰਗਾ ਬਹੁਤ ਆ ਇਹ।
ਕਿੰਨਾ ਕਾ?
ਅੱਸੀ ਹਜ਼ਾਰ ਦਾ,
ਅੱਸੀ ਹਜ਼ਾਰ ਦਾ ਦੇਖ ਲੈ।
ਕਿੱਥੋਂ ਦਿੱਤਾ ਸੀਗਾ?
ਅੱਸੀ ਹਜ਼ਾਰ ਅਸੀਂ ਮੈਂ ਲਿੱਤਾ, ਇਹਨੇ ਥੋੜੀ ਦਿੱਤਾ।
ਓਏ ਬੜਾ ਰਾਮਾ।
ਕਿੱਥੋਂ ਲਿਆਂਦੇ?
ਉਹਨੂੰ ਕਹਦੇ ਝਾਕ।
ਮੈਂ ਲਿਆਂਦਾ ਨਵਾਂ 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 ਲੈਪਟਾਪ ਲਿਆਂਦਾ ਸੀ ਅੱਸੀ ਹਜ਼ਾਰ ਦਾ।
ਇਹੀ ਬਹਿ ਤੁਹਾਡੇ ਕੋਲ।
ਪੈਲੀ ਤੇ ਖਾ ਗਏ ਅਸੀਂ।
ਹਾਂ, ਹਲੇ ਖਾਓਗੇ
ਨਾ ਨਾ, ਰਿਵਿਊ ਕੀ ਆ ਮਾੜੂ ਤੇਰਾ ਇਹ ਤੇ ਰਿਵਿਊ ਕੀ ਆ?
ਕਿੰਨੀ ਪੈਲੀ ਦੇ ਕੇ ਲਿਆਂਦਾ ਓਏ?
ਇਹ ਇਹ ਇੱਕ ਕਨਾਲ, ਅੱਧੀ ਅੱਧੀ ਕਨਾਲ ਦੇ ਕੇ ਲਿਆਂਦਾ ਮਾੜੂ।
ਤਾਂ ਚੜਾ ਰੱਖੀ ਬੈਠੇ।
ਇੱਕ ਕਨਾਲ ਦੇ ਕੇ ਮਾੜੂ ਦੀ ਲਿਆਂਦਾ ਅਸੀਂ।
ਹਾਂ, ਨਾ ਨਾ, ਸਾਰੀ ਲਈ ਬੈਠੇ ਆ। ਦੱਸ ਗਿਆ ਮਿੱਠੇ।
ਤਾਂ ਨੂੰ ਝਾਕ, ਤਾਂ ਨੂੰ, ਤਾਂ ਨੂੰ, ਤਾਂ ਨੂੰ, ਤਾਂ ਨੂੰ, ਨਹੀਂ ਤਾਂ ਕੈਮਰਾ ਥੱਲੇ ਜਾਊ ਜੜਾਂ 'ਚ।
ਓਏ ਇਧਰ ਪਾਸੇ ਆ ਮੋਟੇ ਯਾਰ, ਉੱਥੇ ਹੀ ਰੱਖ। ਇਹਦੇ ਨਾਲ ਆਪਾਂ ਨੂੰ ਮਿਲਿਆ ਚਾਰਜਰ।
ਇਹ ਮਾੜੂ ਦੀ ਐਂ ਤਾਂ ਦੱਸ ਦੇ ਵੀ ਮਾੜੂ ਦੀ ਕਿੰਨੇ ਸਾਲਾਂ ਦੀ ਮਿਹਨਤ ਗਈ ਖੂਹ 'ਚ।
ਜਾ
ਟੱਕ ਕਿੰਨੇ ਟੱਕ ਗਏ ਮੂੰਹ ਮਾੜੂ ਦੇ ਖੂਹ 'ਚ, ਐਂ ਵੀ ਦੱਸਦੇ ਹੁਣ।
ਇਹ ਸਾਡੇ ਬਾਪੂ ਨੇ ਕਮਾਈ ਕੀਤੀ ਸੀ, ਬਲਦਾਣਾ ਕਮਾਈ ਕੀਤੀ ਸੀ, ਉਹ ਵੇਚ ਕੇ ਪਹਿਲੀ ਲੈਤਾ ਲੈਪਟਾਪ।
ਬਾੜ ਆਈ ਓਏ।
ਦੇਖ ਲਾ
ਦੁੱਖ ਦੀ ਤਾਂ ਗੱਲ ਹੈਗੀ ਆ ਬਸ।
ਉਹ ਸਾਲਾ ਤਾਂ ਪੜੀ ਆ ਤੇਰੀ ਜੈਲਾ ਕੁੜੀ ਨੇ ਦੇਮਾ ਮਰਬੇ।
ਦੇਖ, ਮੂੰਹ ਨਾਲ ਮੂੰਹ ਜੁੜ ਗਿਆ ਸੀ।
ਅੱਗੇ ਅੱਗੇ ਲਾਨੇ ਕੁੱਤੇ।
ਕੌਣ ਕੁੱਟਿਆ।
ਹਾਂ ਹਾਂ, ਇਹ ਪਾੜੀਆਂ ਦੇ ਇਹ ਬੋਲ ਜਲਾਈਆਂ।
ਵੀਡੀਓ ਤੇਰੀ ਇਹਦੇ ਪਾਇਆ ਕਰਨੀ ਹੁਣ।
ਹਾਂ
ਵੀਡੀਓ ਤੇਰੀ ਇਹਦੇ ਪਾਇਆ ਕਰਾਂਗੇ।
ਐਡਿਟ ਹੋਇਆ ਕਰੂ ਇਹ ਤੇ।
ਹਾਂ, ਤੂੰ ਲਾਣੇ ਲੈਣੇ ਸਾਰੇ ਖਾ।
ਪੂਰੀ ਐਡਿਟ ਕਰਕੇ ਫੇਰ ਪਾਇਆ ਕਰਾਂਗੇ।
ਇਹਨੂੰ ਕਹ ਰੀਲ ਤੇਰੀ
ਹਾਂ,
ਐਡਿਟ ਕਰਕੇ।
ਐਡਿਟ ਹੋਇਆ ਕਰੂ।
ਟੀਵੀ ਲਿਆਂਦਾ ਆ, ਚੱਕ ਆ ਦੇਖ ਤੇਰੇ ਵਾਸਤੇ ਲੀੜੇ।
ਉਧਰ ਨੂੰ ਲਿਆਂਦਾ ਰੀਲਾਂ ਤੇ।
ਆ ਚੱਕ ਪਤਲੇ ਦੋ ਦੋ ਸ਼ੂਟ ਲਿਆਂਦੇ, ਜਿਹੜਾ ਮਰਜ਼ੀ ਸਮਾਲਾ।
ਮਾਂ ਕੀ ਕਰ ਨਾ।
ਹੋਰ ਲਿਆਂਦੇ ਨਵੇਂ। ਆ ਲੈ, ਆ ਦੇਖ ਪਤਲੇ।
ਪੁਲਿਸ ਵਾਲੇ ਖਾਕੀ ਲਿਆਂਦੇ ਖਾ।
ਓਏ ਯਾਰ, ਆ ਪਤਲੇ ਲਿਆਂਦੇ ਆ।
ਆਹੋ, ਲੈ ਜਾਓ ਕਿ ਸਾਡੀ ਮਾਂ ਦੀ ਫੁ-
ਆ ਕੱਢ ਕੇ ਦੇਖੋ।
ਹੁਣ ਉਹੀ ਵਿੱਚ ਘੜੀਸ ਲਿਆ।
ਪਾਪੇ ਨੂੰ ਪਾਪਾ ਜੀ ਆਹੋ।
ਹਾਂ, ਅੱਜ ਯਾਰ ਅੱਜ ਮੁੰਡਾ ਕੁੱਟਿਆ ਜਾ
ਕਹੋੜੀ ਉਹ ਦੇਖ, ਕੱਪੜਾ ਦੇਖ ਤੂੰ।
ਕਿਹੜਾ
ਫੋਟੀ
ਕੌਣ ਕੁੱਟਿਆ?
ਕਿਹੜਾ?
ਆ ਪੈਸਾ ਉਹ।
ਕਿਉਂ, ਕਾਹਤੋਂ ਕੁੱਟਿਆ?
ਹਾਂ, ਮਹਾਰਾਜ ਜੀ ਉੱਥੇ ਨਾ ਉਹਦਾ ਚਾਦਰ ਦਾ ਲਾਲ ਲਾਲ ਨੂੰ ਦਾ।
ਹਾਂ ਹਾਂ,
ਆਹ ਤੁਰਲੇ ਵਾਲਾ,
ਹਾਂ,
ਜਾਣਦਾ
ਤੁਰਲੇ ਵਾਲਾ।
ਉਹਦਾ ਤੋਲਿਆ ਲਿਆ ਤੇ ਮੁੰਡਾ
ਜਾਣਦਾ।
ਕਿਹਨੇ ਕੁੱਟਿਆ? ਕਿਹਨੇ, ਕਾਹਤੋਂ ਕੁੱਟਿਆ?
ਕੁੱਟਿਆ।
ਗੱਲ ਕੀ ਹੋ ਗਈ?
ਕੀ ਪਤਾ, ਮੈਂ ਆਦਾ ਬਾਈ ਤੁਰਿਆ ਜਾਂਦਾ ਸੀ ਤੇ ਮੇਰੇ ਮਗਰ ਬੁੜੀਆਂ ਪੈ ਗਈਆਂ।
ਕਿੱਥੇ ਆਇਆ ਸੀ ਉਹ?
ਆ ਪਛਣ
ਉਹ ਗੱਪ ਮਾਰਦਾ ਯਾਰ।
ਤੂੰ ਉੱਥੇ ਕੀ ਲੈਣ ਗਿਆ?
ਆ ਕੇ ਛਡਾ ਕੇ ਲਿਆਇਆ।
ਨਹੀਂ, ਤੂੰ ਉੱਥੇ ਕੀ ਲੈਣ ਗਿਆ? ਪੈਸਾ ਲੈਣ ਗਿਆ ਸੀ?
ਮੈਂ ਫੁੱਫੀ ਗਿਆ ਪਛਣ, ਮੈਂ ਦੱਸੀ ਜਾਣਾ ਵੀ ਕੁੱਟਿਆ ਮੁੰਡਾ।
ਗੱਪ ਮਾਰਦਾ ਰਾਮੇ, ਗੱਲ ਨਾ ਸੁਣੀ ਇਹਦੀ ਤੂੰ।
ਆ ਲਿਆ ਕਢਾਵਾ ਛਡਾ ਕੇ।
ਕੌਣ ਲਿਆ ਛਡਾ ਕੇ?
ਨਹੀਂ
ਕਿਹੜਾ ਮੁੰਡਾ ਕਹਿੰਦਾ ਯਾਰ ਇਹ?
ਪਤਾ ਨਹੀਂ ਉਹ ਪੈਸਾ ਲੈਣ ਨਹੀਂ ਆਉਂਦਾ।
ਉਹ ਜਿਹੜਾ ਸੁਣ ਛੜਾਣੇ ਲਈ ਫਿਰਦਾ ਹੁੰਦਾ।
ਲੌਲਾ ਲਈ।
ਉਹ ਸੋਚਣਾ।
ਜਵਾਕ ਜਵਾਕ ਹੋਊ ਕੋਈ ਛੋਟਾ।
ਉਹ ਲਾਲ ਦਾ ਮੁੰਡਾ ਆਏ ਦਾ
ਲਾਲ ਨਹੀਂ ਜਿਹੜਾ ਡਿੱਗਦੀ ਲਾਲ।
ਜਿਹੜਾ ਬੰਦਾ ਘੋੜਾ ਬਣਾਉਂਦਾ ਸੀ ਉੱਥੇ।
ਗੱਪ ਮਾਰਦਾ ਯਾਰ।
ਬੀਕਾਨੇਰ।
ਆਹੋ, ਆਦਾ ਯਾਰ ਮੈਂ ਦੱਸਦਾ, ਆਦਾ ਜਦ ਮੈਂ ਤੁਰਿਆ ਜਾਂਦਾ ਸੀ ਤੇ ਮੇਰਾ ਚਾਦਰਾ ਲਾ ਲਿਆ ਬੁੜੀਆਂ ਨੇ, ਤੇ ਜੇ ਮੇਰੇ ਨਿਕਲਣਾ ਹੁੰਦੀ ਹਾਂ ਫਿਰ ਮੈਨੂੰ ਜਮਾ ਮਾਰ।
ਤੂੰ ਚੁੱਪ ਕਰ ਜਾ ਯਾਰ, ਮੈਨੂੰ ਪੁੱਛ ਲੈਣ ਦੇ। ਹਾਂ,
ਉਧਰ ਉਧਰ ਉਹ ਗੱਲ ਸੁਣ ਲਿਆ, ਉਧਰ ਆਂਦਾ ਭੰਕ ਵਾਲੇ ਵੇਖੀ।
ਬੈਂਕ ਵਾਲੇ ਵੇਖੀ ਜਾਣ।
ਮੈਂ ਮੈਂ ਤੂੰ ਕੋਈ ਨਹੀਂ, ਮੈਂ ਕਹੂੰਗਾ ਬੁੜੀਆਂ ਜਾ ਕੇ ਹਾਂ ਤੂੰ ਆ ਜੇ ਕੱਲ੍ਹ ਨੂੰ।
ਨਹੀਂ, ਚਾਦਰਾ ਕੌਣ ਬੰਨ੍ਹਦਾ ਅੱਜ ਕੱਲ੍ਹ ਯਾਰ?
ਤੇਰਾ ਨਾਲ ਲੈ ਤਾਂ ਪਰ ਜਾ ਕੇ।
ਦੱਸਾਂ ਮੈਂ ਉਹ ਮੁੰਡੇ ਨੂੰ ਬੰਨਿਆ ਸੀ ਯਾਰ ਛੋਟਾ
ਨਹੀਂ, ਤੂੰ ਉੱਥੇ ਬੈਂਕ 'ਚ ਕੀ ਲੈਣ ਗਿਆ ਸੀ?
ਕੁੱਫੀ
ਕਿਹਦੀ?
ਆ ਗਿਆ ਸੀ।
ਅੱਛਾ, ਉਹ ਦੱਸਦਾ ਸੀ ਤੈਨੂੰ। ਤੂੰ ਦੱਸਿਆ ਇਹਨੂੰ ਓਏ?
ਹਾਂ
ਉਹ ਮੈਂ ਤਾਂ ਕੋਈ ਨਹੀਂ ਦੱਸਿਆ, ਝੂਠ ਮਾਰਦਾ ਇਹ।
ਉਹ ਉਹਦੇ ਭਾਈ ਨੂੰ ਬੱਚੇ ਜਾਂ ਥੋੜੀ ਨੂੰ
ਦੱਸਿਆ ਤਾਂ ਬਾਬੇ ਨੇ, ਮੈਂ ਥੋੜਾ ਕਿਹਾ, ਇਹਨੇ ਦੱਸਿਆ ਇਹਨੂੰ।
ਖੁੱਦੀ ਜਾਂਦਾ ਸਾਲਾ ਮੁੱਕਦਾ
ਕਿਹਾ ਇਹਨੇ ਦੱਸਿਆ, ਮੈਂ ਤਾਂ ਨਹੀਂ ਦੱਸਿਆ।
ਯਾ ਕੁੱਟਿਆ ਮੁੰਡਾ ਹਰੀ ਜੰਨਾ ਦਾ ਤੁਹਾਡਾ।
ਨਹੀਂ,
ਠੀਕ ਆ, ਠੀਕ ਆ।
ਹਾਂ, ਕਿੱਡੀ ਮਾੜੀ ਗੱਲ ਕੀ।
ਗੱਲ ਸੁਣ ਮੇਰੀ, ਛਡਾਇਆ ਕਿਹਨੇ ਉਹਨੂੰ?
ਇਹ ਨਹੀਂ ਛੜਾਇਆ।
ਹਾਂ, ਉੱਥੇ ਆਈਆਂ ਮੁੰਡਿਆਂ ਨੇ
ਨਹੀਂ ਛੜਾਇਆ ਅਸੀਂ।
ਅੱਛਾ, ਛਡਾਇਆ ਕਿਹਨੇ?
ਬੜੇ ਕਾ
ਚੱਲ ਦੱਸ ਦੇ, ਕੋਈ ਗੱਲ ਨਹੀਂ।
ਅਸੀਂ ਛੜਾਇਆ ਯਾਰ ਮਾੜੂ, ਦੱਸ ਦੇ ਇਹਨੂੰ ਛੜਾ ਕੇ ਦੱਸ।
ਯਾਰ ਦਿੱਤੀ ਜਾ ਇਹਨਾਂ ਨੇ ਮੈਂ ਬਾਹਰ ਛੋੜਦਾ।
ਹਾਂ,
ਅੱਛਾ, ਤੁਸੀਂ ਛਡਾ ਕੇ ਲਿਆਂਦਾ ਉੱਥੇ, ਚੰਗੀ ਗੱਲ ਆ। ਤੇ ਫਿਰ ਪਾਣੀ ਪੂਣੀ ਪਿਆ ਦਿੰਦੇ ਉਹਨੂੰ।
ਅਸੀਂ ਛੜਾ ਕੇ ਲਿਆਂਦਾ ਯਾਰ। ਪਾਣੀ ਪਿਆ, ਪਾਣੀ ਪੂਣੀ ਪੀ ਕੇ ਗਿਆ।
ਇੱਥੋਂ ਗਿਆ ਪਾਣੀ ਪੀ ਕੇ ਆਦਾ ਮੈਨੂੰ ਪੈਨਸ਼ਨ ਦਵਾ ਕੇ ਲਈ
ਛੱਡ ਆਂਦਾ ਤੇ ਤੂੰ ਲਿਬ ਦਵਾ ਲਿਆਉਂਦਾ, ਜਾ ਆਉਂਦੇ ਇੱਥੇ।
ਆ ਕੇ ਬੈਠਾ ਆਪਣਾ ਮੈਂ ਉਹ ਆਦਾ ਬੰਕ ਵਾਲੇ ਨਾ ਤੇ ਦੇਖੀ ਜਾ ਨਾ ਤੇ ਮੇਰਾ ਲੈ ਲਿਆ ਚਾਦਰਾ
ਫਿਰ ਤੂੰ ਡਰਦਾ ਹੁੰਦਾ? ਇਹਨੇ ਕਿਹਾ ਬੁੜੀਆਂ ਮੈਨੂੰ ਵੀ ਨਾ ਕੁੱਟਣ।
ਤੇਰਾ।
ਉਹਦਾ
ਅੱਛਾ, ਉਹਦਾ ਠੀਕ ਆ।
ਲਾਲ ਦਾ ਮੁੰਡਾ ਤੁਹਾਡਾ।
ਆਹ ਕਿਹੜਾ ਯਾਰ?
ਉਹ
ਨਾ ਚੱਲ ਚੱਲ, ਲਾਲ ਕਦੋਂ ਦਾ ਮਰਿਆ।
ਆਪ ਹੋਊ ਲਾਲ।
ਉਹ ਚਾਰੇ ਉਹਨੇ ਜਾਣਦਾ ਨਾਲੇ ਮਿੱਠੂ ਨੂੰ ਮਿੱਠੂ ਜਾਣਦਾ।
ਨਾ ਨਾ ਜਾਣਦਾ ਨਹੀਂ, ਨਾ ਨਾ।
ਨਹੀਂ ਜਾਂਦੇ। ਨਹੀਂ, ਗੱਲ ਸੁਣ ਮੇਰੀ ਇੱਕ।
ਉਹ ਹੈ ਨਹੀਂ ਸਾਧੂ ਕਾ
ਹੈ।
ਹੈਗੇ ਆ, ਹੈਗੇ ਹੈਗੇ।
ਉਹਨਾਂ ਜਾਣਦਾ ਉਹ।
ਅੱਛਾ ਠੀਕ ਆ, ਹਾਂ।
ਚਰੂਣੇ ਲੜਦੇ ਤੇ
ਉਹ ਬਾਬੇ ਕਹਿਣ ਜਾਣਦਾ।
ਓ ਯਾਰ ਹੈਗੇ ਆ, ਤੇ ਗੱਲ ਤਾਂ ਸੁਣ, ਤੂੰ ਦਵਾ ਲਿਆਂਦੇ ਪੈਲਸ ਨੂੰ ਉਹਨੂੰ ਜਾ ਕੇ ਦੋ ਮਿੰਟਾਂ 'ਚ।
ਦੌੜਾ ਦਵਾ ਲੈਂਦਾ, ਉਹਦਾ ਜਾਟ ਕਰਤਾ ਉੱਥੇ।
ਤੂੰ ਆਖਿਆ ਕਿਤੇ ਤੂੰ ਆਖਿਆ ਕਿਤੇ ਮੈਨੂੰ ਵੀ ਨਾ ਡਹਿ ਜਾਣ ਬੁੜੀਆਂ।
ਮੈਨੂੰ ਤਾਂ ਮਾਤਾ ਹਲਵਾ ਜ਼ਿਆਦਾ, ਮੈਨੂੰ ਤਾਂ ਕੁਛ ਨਹੀਂ ਆਇਆ।
ਭੱਜਿਆ ਵੀ ਨਹੀਂ ਸੀ ਜਾਣਾ।
ਬਈ ਨਾਲ ਮੈਨੂੰ ਵੀ ਕਟਾਊ ਇਹਨੇ ਆਖਿਆ ਲਾਲ।
ਆਦਾ ਚਾਰਾ ਉਹ ਮਾਰੀ ਜਾਂਦੀਆਂ ਸੀ ਮਾਂਜਾ ਨਾ ਝੂਠ ਨਾ ਮਾਰੇ।
ਹਾਂ
ਉਹ ਮੁੰਡਾ ਮੁੰਡਾ ਕਿਹਦਾ?
ਹਾਂ, ਗੱਲ ਕੀ ਹੋਈ ਦੱਸ। ਹੂੰ।
ਆਹ ਲਾਲ ਦਾ ਮੁੰਡਾ, ਮੈਂ ਜਾਣਦਾ ਚੱਤਰ ਨੂੰ ਮਾਰੇ ਨੂੰ। ਮੈਂ ਕਿਹਾ ਮੈਂ ਹੀ ਹਾਂ।
ਫੇਰ? ਹਾਂ।
ਆਲਾ ਮਾਂ ਤੇ ਜਾਮਾ ਤੇ ਮੰਜੇ ਤੇ ਪੈ ਤੇ ਕਿ ਮੈਨੂੰ ਧੀਲਾ ਨਿਆਣ ਕਹਿਣੀ ਸੀ। ਹੂੰ।
ਹੂੰ।
ਤੇ ਮੇਰੇ ਤਾਂ ਜੀ ਚਾਹ ਤੇਰੇ ਨੂੰ ਪੈਣਾ ਮੁੰਡਿਆਂ ਦੇ ਤੇ ਗੱਲ ਕਰ ਕੇ ਮੇਰੇ ਨਿਕਲਣਾ ਹੁੰਦੀ ਆ ਮੇਰੀ ਮਾਂ ਨੂੰ ਚਾਹੀਦਾ।
ਫੇਰ ਸਾਡੇ ਰਹਿ ਜਾਣਾ ਸੀ।
ਹਾਂ,
ਕੀ ਕਰਤਾ ਸੀ?
ਨਿੱਕਰ ਸੀ ਮੇਰੇ ਭਾਈ।
ਜੇ ਨੀਕਰ ਨਾ ਹੁੰਦੀ।
ਤੇ ਫਿਰ ਬੇਟੀ ਸੀ।
ਬੁੜੇ ਬੰਦੇ ਦੀ ਤਾਂ ਮਾੜੀ ਗੱਲ ਆ।
ਕਾਦੀ ਬੇਇੱਜ਼ਤੀ ਸੀ?
ਹਾਂ।
ਕਾਦੀ ਬੇਇੱਜ਼ਤੀ ਹੋਣੀ ਸੀ?
ਕੀ?
ਕਾਦੀ ਬੇਇੱਜ਼ਤੀ ਹੋਣੀ ਸੀ ਫਿਰ?
ਉਹਦੇ
ਕਾਦੀ?
ਕਿਆ ਉਹਨਾਂ ਇਹ ਅਗਲਾ ਆਂਦਾ ਨੰਗਾ ਫਿਰਦਾ।
ਆਹੋ, ਇਹ ਤਾਂ ਹੈ।
ਠੀਕ ਹੈ, ਠੀਕ ਹੈ।
ਹਾਂ,
ਬੁੜੀਆਂ ਦੀ ਮਾੜੀ ਗੱਲ ਹੈ ਇਹ ਤਾਂ।
ਠੀਕ ਹੈ, ਠੀਕ ਹੈ, ਸਹੀ ਗੱਲ।
ਫੁੱਟੀਆਂ ਫੁੱਟੀਆਂ
ਇਹ ਬੁੜੀਆਂ ਦੀ ਮਾੜੀ ਗੱਲ ਆ, ਉਹਨਾਂ ਨੂੰ ਬੁੜੀਆਂ ਕਹਿਣਾ ਚਾਹੀਦਾ ਸੀ। ਕਿਹਦੀਆਂ ਬੁੜੀਆਂ?
ਇਹ ਆਹੀ ਜਲਿਆਂਗਾ ਹੈ ਨੀ ਹਰੀਕੀਆਂ।
ਉਹ ਨਿਆਲੋ ਨਿਆਲੋ
ਹੈਗੀਆਂ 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 ਨੇ ਲੋ।
ਓਹੋ ਯਾਰ, ਕੋਈ ਨਹੀਂ, ਮੈਂ ਆ ਜਾਊਂਗਾ, ਕਹੂੰਗਾ ਬੁੱਢੀਆਂ ਨੂੰ ਮੈਂ ਕਹਿ ਦੂੰਗਾ।
ਨਿਆਲੋ ਹੋਣੀ ਸੀ ਯਾਰ। ਆ ਪਰਮੇਸ਼ਰੀ ਤੇ
ਤੇ ਤੂੰ ਜਾ ਵੜੇਂਦਾ, ਗੱਗੂ ਨੂੰ ਨਾਲ ਲੈ ਜਾਂਦਾ ਤੇ ਦਵਾ ਲਿਆਉਂਦੇ ਵਿਚਾਰੇ ਨੂੰ, ਗਰੀਬ ਨੂੰ।
ਠੀਕ ਹੈ।
ਪੈਸਾ
ਅਸੀਂ ਤਾਂ ਛੜਾ ਕੇ ਪੁੱਛ ਲੈ ਤੇ ਛੜਾ ਕੇ,
ਜਾ ਪਤਾ ਛਡਾਇਆ ਹੋ।
ਅਸੀਂ ਤਾਂ ਛੜਾ ਕੇ ਲਿਆਂਦੇ।
ਨਹੀਂ ਤੁਸੀਂ ਛੱਡਿਆਂ ਦਾ।
ਹਾਂ, ਆਪ ਹੀ ਗਿਆ।
ਤੇ ਉਹ ਕਿੱਥੋਂ ਜਾ ਵੜੂ, ਬੁੜਾ ਆਦਮੀ ਆ ਉਹ।
ਤੁਰ ਕੇ ਦਾ ਹੰਬਿਆ,
ਤੂੰ ਛੱਡਿਆ ਨਾ ਫਿਰ।
ਮੈਂ ਕਿੱਥੇ ਸੀ, ਮੈਨੂੰ ਕੀ ਪਤਾ ਕਦੋਂ ਆਇਆ।
ਉਹਦਾ ਹੰਬਿਆ ਹੰਬਿਆ ਪਿਆ ਸੀ, ਪੁੱਛ ਲੈ ਭਾਵੇਂ ਤਾਂ ਹੌਂਕੀ ਜਾਂਦਾ ਸੀ।
ਨਾ ਤੂੰ ਲਿਆ ਉਹਨੂੰ।
ਚਾਦਰਾ ਲੈ ਗਈਆਂ ਬੁੜੀਆਂ?
ਦਮ ਪੱਟਿਆ ਗਿਆ ਸੀ ਉਹਦਾ।
ਚਾਦਰਾ ਬੁੜੀਆਂ ਲੈ ਗਈਆਂ?
ਕਿਵੇਂ ਦਾ ਜਾਏਗਾ?
ਨਾਲੇ ਤੂੰ ਕਹੀ ਜਾਂਦਾ ਬੁੜੀਆਂ ਲੈ ਗਈਆਂ।
ਲਾ ਲਿਆ ਤੋਕੇ ਦਾ ਪੁੱਤਾ ਲਾ ਲਿਆ।
ਆਹੋ ਫਿਰ। ਆਹੋ ਫਿਰ ਬੁੜੀਆਂ ਨੇ ਲਾ ਲਿਆ, ਰੱਖ ਲਿਆ।
ਇਹ ਬੁੜੀਆਂ ਤਾਂ ਬੰਨ ਗਈ ਹੁੰਦੇ ਚਾਦਰ ਓਏ ਮਾੜੂ ਗੱਪ ਮਾਰਦਾ ਤੂੰ।
ਝੂਠੀ ਰੱਖ ਲਿਆ ਹੈ ਗਰੀਬਾਂ ਦੇ ਆ ਛੋਡੇ ਇਹਦੀ ਭੈਣ ਦੇ ਘੜਾ ਚੜੇ ਨਾ।
ਇਹਨੂੰ ਕਹੋ ਇਹਨੂੰ ਕਹੋ ਬੁੜੀਆਂ ਦਾ ਜ਼ਿਆਦਾ ਬੰਨ, ਉਹ ਕਹੀਂ ਇਹਨੂੰ ਕਿ ਬੁੜੀਆਂ ਦਾ,
ਉਹ ਮੇਰੇ ਨਾਲ
ਉਹਦੀ ਮਾਂ ਦੀ ਦਨ ਹਰੀਜਤ ਬਿਆ ਲਿਆ।
ਉਹ ਇਹਨੂੰ ਕਹੀਂ ਇਹਨੂੰ ਬੁੜੀਆਂ ਨੂੰ ਚਾਦਰ ਕੀ ਕਹਿੰਦਾ, ਉਹ ਤਾਂ ਬੰਨ ਗਈ ਨਹੀਂ ਕਹੇ ਤੂੰ।
ਫੁੱਟੀ ਦਾ ਹਰੀ ਦਾ ਤੇ ਆ ਉਹ ਮੁੰਡਾ ਫੜ ਲਿਆ।
ਨਹੀਂ, ਫਿਰ ਇੱਥੇ ਨੰਗਾ ਹੀ ਆਇਆ ਮੋਟੇ ਉਹ।
ਝੂਠੀਆ ਨੰਗਾ ਨਿੱਕਾ ਸੀ।
ਐ ਮਾੜੂ, ਇਹਨੂੰ ਦੱਸ ਦੇ ਵੀ ਦਮ ਪੱਟਿਆ ਗਿਆ ਸੀ ਉਹਦਾ ਤਾਂ ਵਿਚਾਰਾ ਮਸਾਂ ਆਇਆ।
ਤੇ ਚਾਦਰਾ ਦਵਾਨ ਦੇ ਗਰੀਬ ਦਾ।
ਜ਼ਿਆਦਾ ਖੋਲਿਆ ਉਹਨੇ ਲੈ ਲਿਆ।
ਅੱਛਾ, ਦੁਬਾਰੇ ਲੈ ਆਇਆ ਐ ਕਹਿਣਾ ਫਿਰ। ਇਹ ਕਿਹੜਾ
ਅਸੀਂ ਤਾਂ
ਠੀਕ ਆ ਸਾਲੇ ਆਦਾ ਬਾਂਕ ਵਾਲੇ ਵੇਖੀ ਜਾ ਬਾਹਰ ਨਿਕਲ ਕੇ ਤੇ ਮੈਥੋਂ ਤੁਰਿਆ ਜਾਂਦਾ ਤੇ ਆਦਾ ਪੈਰ ਚੱਕ ਗਿਆ ਤੇ ਮੈਨੂੰ ਉੱਥੇ ਹੀ ਫੜ ਲਿਆ।
ਪੂਰੀ ਗੱਲ ਦੱਸਦਾ ਯਾਰ। ਹੂੰ।
ਜੇ ਮੇਰੇ ਹਲੇ ਭਲਕ ਨੂੰ ਨਿਕਲਣਾ ਹੁੰਦੀ ਤਾਂ ਮੇਰੇ ਬਾਹਲੀ ਬੇਇੱਜ਼ਤੀ ਹੋਣੀ ਸੀ।
ਇਹ ਤਾਂ ਮਾ
ਆਦਾ ਲਾਲ ਦਾ ਵਾਲੇ ਦਾ।
ਹੋਊਗਾ।
ਮੈਂ ਤੇਰਾ ਪਿਓ ਬੈਠਾ
ਇਹ ਲਾਲ ਹੈ ਕੌਣ?
ਉਹ ਤੁਰਲਾ ਜਿਹਾ ਰੱਖਦਾ ਹੁੰਦਾ ਸੀ ਇੱਥੇ ਇੱਕ ਪੈ- ਉਹਦੀ ਪੈਲੀ ਵੀ ਇੱਥੇ ਭਣਾ ਜਿੱਥੇ ਅਮ, ਉਹ ਆ ਕੇਲੇ ਲੱਗੇ ਆ,
ਨਾ ਨਾ ਸੇ ਨਾਲ ਹੀ।
ਕਿੰਨੇ ਮਰੱਬੇ ਆ?
ਕੇਲੇ ਲੱਗੇ ਆ।
ਦੋ ਕਿੱਲੇ ਬਾਹਣਾ, ਹੋਰ ਕਿੰਨਾ?
ਦੋ ਪਿਓ ਕੋਲੇ।
ਨਾ ਲਿਓ ਤੋ ਜੋ ਤੁਸੀਂ ਦਿੱਤੇ ਆਪਾਂ ਕੋਲ।
ਨਹੀਂ, ਗੱਲ ਸੁਣ ਮੋਟੇ, ਇਹ ਕੀ ਲੈਣ ਗਿਆ ਸੀ ਤੇ ਬੈਂਕ 'ਚ ਇਹਨੂੰ ਕਿਵੇਂ ਮਿਲ ਗਿਆ?
ਤਾਂ ਮੈਂ ਜਦੋਂ ਆਖੂੰਗਾ ਉਦੋਂ ਕਹੀਂ, ਇਸ਼ਾਰਾ ਕਰ ਕਰ।
ਉਹ ਕੁੱਤੇ ਦਾ ਪੀਆ, ਮੈਂ ਨਹੀਂ ਕਿਹਾ।
ਉਹ ਇਹ ਉਹਦਾ ਚਾਦਰਾ ਦਵਾਉਣ ਗਿਆ ਸੀ।
ਮਰੀ ਜਾਨਾ ਆ ਗਿਆ ਇੱਕ ਮੁੰਡਾ ਸੀ ਹਰੀ ਜਨਾ ਦਾ।
ਚਾਦਰਾ ਤੂੰ ਦਵਾਇਆ?
ਪੁੱਛੀ ਦਵਾਇਆ ਤੇਰੀ ਭੈਣ ਦੀ, ਨਾਲੇ ਉਹਨਾਂ ਦੀ ਜੀ।
ਨਾ ਇਹਨੂੰ ਦੱਸ ਦੇ ਮਾੜੂ ਚਾਦਰ।
ਕਿਉਂ ਯਾਰ, ਕਿਹੜੇ ਕਿਹੜਾ ਕਿਹੜੇ ਮਾਰੇ ਤੁਹਾਡੇ ਨਾਲ ਤਾੜੀਆਂ ਵੇਚਣੀਆਂ ਨਾ
ਇਹਦੇ ਚਰੂਨੇ ਦਾ
ਦੀ ਹੁੰਦਾ ਇਹਨਾਂ ਦਾ ਮੁੰਡਾ ਕੁੱਤਿਆ
ਐਂ ਕਰਕੇ ਗਿਆ ਐਂ।
ਹਰੀ ਜਨਾ ਦਾ।
ਹੁਣ ਕਿੱਧਰ ਗਿਆ ਉਹ ਮੋਟੇ?
ਕੌਣ ਉਹ?
ਲਾਲ।
ਲਾ ਸਾਡੀ ਜੇਬ ਚ ਪਾਇਆ ਯਾਰ, ਕਮਲਿਆਂ ਦੀਆਂ ਗੱਲਾਂ ਕਰੀ ਜਾਂਦਾ ਤੂੰ।
ਯਾਰ ਨਾ ਕਟਾਇਆ ਜਾ ਸੋਤੇ।
ਉਹਨਾਂ ਨੇ ਕਿਉਂ ਕਟਾਤਾ?
ਮਾੜੀ ਗੱਲ ਕੀਤੀ ਇਹਨੂੰ ਕਿ ਬੈਂਕ 'ਚ ਹੁਣ ਤੂੰ ਵੀ ਨਾ ਜਾਈ, ਫਾਇਦਾ ਨਹੀਂ ਕੋਈ ਜਾਣ ਦਾ।
ਆਹ, ਤੈਨੂੰ ਵੀ ਕੁੱਟਣਗੇ।
ਮੇਰਾ ਡੁੱਬਿਆ ਨਾ ਫੜ ਲੈਣ।
ਜਾਈ ਨਾ, ਫਾਇਦਾ ਨਹੀਂ ਮੋਟੇ ਲੈ ਕੇ ਨਾ ਤੈਨੂੰ ਵੀ ਕੁੱਟਣਗੇ ਨਾਲ।
ਕੀ ਕਰਦੇ ਨੇ ਕਿ ਹਰੀ ਦੇ ਆ ਮੁੰਡੇ ਮਾਰ ਮਾਰ ਕੇ ਹੁਣ ਕਿ ਇਹਨਾਂ ਨੇ ਆਪ ਕਟਾਇਆ ਤੁਹਾਡੇ ਵਾਲਿਆਂ ਨੇ।
ਇਹਨੂੰ ਕਹਿ ਬੈਂਕ ਚ ਨਾ ਜਾਈਂ ਪਹਿਲਾਂ, ਖਤਰਾ ਤੈਨੂੰ,
ਹਾਂ ਹਾਂ ਆ ਬਈ ਜਾ ਕੇ
ਨਹੀਂ, ਜਾਣ ਦਾ ਨਹੀਂ ਫਾਇਦਾ ਮਾੜੂ ਹੁਣ, ਫਾਇਦਾ ਨਹੀਂ ਕਿ ਪੰਦਰਾਂ ਸੌ ਪੈਨਸ਼ਨ ਪਿੱਛੇ ਬੇਇੱਜ਼ਤੀ ਕਰਾਏਗਾ।
ਤੈਨੂੰ ਖਤਰਾ। ਦਾੜੀ।
ਉਹਦੀ ਮਾਂ ਦੀ ਫੁੱਦੀ ਕਰੂਗਾ।
ਹਾਂ, ਜੇ ਵਿੱਚ ਦੇ ਤੂੰ ਫੇਰ ਕੀ ਕਰੇਗਾ?
ਅਕੇ ਸਾਲਾ ਆਦਾ ਇਹ ਤਾਂ ਭੈਣ ਦਾ ਖਾ ਨਾ ਧੀ ਦਾ ਚਾਰ ਹੈ ਇਹ, ਆਦਾ ਤੂੰ ਧੀ ਦਾ ਚਾਰ ਹੈ।
ਕਿਹਨੂੰ ਆਂਦਾ?
ਇਹਨੂੰ ਕਹੀਂ
ਇਹਨਾਂ ਦਾ ਫੇਰ ਕਰੇਗਾ ਇਹ ਭਾਦੇ ਫੁੱਦੀ ਜਾਂਦਾ ਚੋਦਿਆ ਹਰੀ ਦਾ।
ਐ ਤੂੰ
ਚਾਦਰਾ ਲਾਉਣਗੇ।
ਉਹਦੀ ਮਾਂ ਦੀ ਫੁੱਦੀ ਨਾਲੇ ਤੇਰੀ ਦੀ ਨਾਲੇ ਕਟਾ ਕੇ ਆਇਆ ਉਹਨੂੰ।
ਇਹ ਬੜਾ ਕਹੀ ਤੂੰ ਤਾਂ ਗੱਲ ਸੁਣ ਮੇਰੀ, ਤੂੰ ਤਾਂ ਪ- ਗੱਲ
ਜਾ ਕਟਾ ਜਾ ਮੇਰੇ ਕੋਲ।
ਕਿਹਨੇ ਕਟਾਇਆ?
ਹਾਂ, ਉੱਠ ਖੜ ਜਾ
ਸੁਣ ਲਾ, ਇਹ ਕੀ ਕਹਿੰਦਾ ਲੈ,
ਕਿਹਨੇ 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 ਕਟਾਇਆ?
ਜਾ।
ਗੱਗੂ ਨੇ?
ਆਹੋ।
ਗੱਲ ਸੁਣ ਲੈ ਮੇਰੀ ਇੱਕ।
ਆਦਾ ਮੈਂ ਹਾਂ ਤੁਹਾਡੇ ਉੱਥੇ ਬੋਰ ਕਰੀ ਜਾਂਦੇ ਆ,
ਹਾਂ,
ਹਾਂ।
ਮੈਂ ਦਮ ਲੈ ਲੈ ਆਇਆ ਤੇ ਮੈਂ ਜਮਾਨੇ ਬੋਲਿਆ ਬੁੜੀਆਂ ਨਾਲ ਤੇ ਮੈਨੂੰ ਪਈ ਗਈਆਂ।
ਗੱਲ ਸੁਣ ਲੈ ਮੇਰੀ ਮਾੜੂ, ਇਹਦੇ
ਨਹੀਂ, ਗੱਲ ਤਾਂ ਸੁਣ ਲਾ, ਤੇਰੇ ਕੋਲੇ ਤੇਰੇ ਕੋਲੇ ਕਿਵੇਂ ਆਇਆ ਉਹ, ਤੈਨੂੰ ਜਾਣਦਾ?
ਆਦੇ ਮਾਂ ਤੇ ਦਾ ਨਾ ਆਇਆ ਸੀ, ਆ ਲਿਆ ਭੈਣ ਦਾ ਕਸਮ।
ਕੌਣ ਲੈ ਗਿਆ?
ਤੂੰ
ਨਾ ਗੱਲ ਸੁਣ ਮੇਰੀ ਇੱਕ, ਤੇਰੇ ਤਾਂ ਕੱਲੀ ਨੀਕਰ ਪਾ ਕੇ ਉੜ ਜਾਣਾ ਬੈਂਕ 'ਚ, ਉਹਦੇ ਤਾਂ ਪਾਈ ਸੀ ਚਾਦਰਾ, ਉਹ ਬਚ ਗਿਆ ਉਹ, ਤੇ ਤੂੰ ਨਿ
ਹੌਲੀ ਬੋਲ ਪਾ ਯਾਰ।
ਤੇਰੀ ਭੈਣ ਦਾ ਫੁੱਦਾ ਬਚ ਗਿਆ।
ਜੇ ਤੇਰੀ ਨੀਕਰ ਹੀ ਲਾ ਮਾੜੂ, ਪਜਾਮਾ ਪਾ ਕੇ ਜਾਇਆ ਕਰ ਬੈਂਕ 'ਚ ਤੂੰ।
ਨਿੱਕੀ ਹੈ। ਹਾਂ, ਹਰੀ ਜੰਨਾ ਦਾ ਮੁੰਡਾ ਗਿਆ।
ਤੂੰ ਆਹ ਛੱਡ ਯਾਰ, ਆਹ ਦੇਖ ਕਿਹੜਾ ਸਮਾਉਣਾ ਇਹ ਚ, ਤੂੰ ਦੱਸ ਦੇ ਮੈਨੂੰ।
ਲਾਤ ਦਾ ਮਾਨੀ ਸਮਾਉਂਦਾ।
ਦੋ ਦੋਵੇਂ ਪਤਲੇ ਆ।
ਉਹ ਨਾ
ਨਹੀਂ ਨਹੀਂ,
ਉਹ ਦੇਖਾ
ਨਾ, ਇਹਦੇ ਚਲੂਣੇ,
ਤੁਸੀਂ ਸਮਾਓ।
ਸਮਾਲਾ ਸੋਹਣਾ ਲੱਗੂਗਾ ਪਤਲੇ ਯਾਰ ਵਾਲੇ।
ਉਹ ਇਹਦੇ ਇਹਦੇ ਚਲੂਣੇ ਲੜਦੇ, ਤੈਨੂੰ ਨਹੀਂ ਪਤਾ।
ਤੇਰੀ ਭੈਣ ਨੂੰ ਹਾਂ ਜੀ ਜਾਨ
ਆਹ ਦੇਖ ਲੈ ਕਿਹੜਾ ਸਮਾਉਣਾ, ਦੱਸ ਦੇ।
ਬਣੀ ਜਾਂਦਾ ਜਾਂ ਹਾਂ ਉਹਨੂੰ ਹਾਂ ਉਹਨੂੰ ਨਾ ਹਰਿਓ ਨਾ ਦੇ
ਓਏ ਐ ਕਰ, ਓਏ ਐ ਕਰ, ਐ ਕਰ ਓਏ,
ਹੈ ਜਾਨਾ ਰੱਖਦੀ ਬੇਟੀ ਰਾਤ ਹੈ।
ਤੂੰ ਚੁੱਪ ਕਰ ਜਾ ਯਾਰ।
ਹਾਂ ਹਾਂ, ਕਿ ਮੈਂ ਮੈਂ ਕਿਹਾ ਭਾਈ ਬੈਠਾ ਮੈਂ
ਸਮਾਉਣਾ ਦੱਸ ਦੇ ਕਿਹੜਾ
ਤੇ ਇਹਦੇ ਮਗਰੀ ਪੈ ਗਈ।
ਕਿਹੜਾ।
ਕਿਹੜਾ ਕੁੜਤਾ ਮੈਂ ਸਮਾਉਣਾ?
ਇਹਨੂੰ ਪੁੱਛੀ ਕਿਹਦੇ ਮਕਾ ਐ ਮਾੜੂ, ਉਹਦਾ ਚਾਦਰਾ ਕਿੱਧਰ ਗਿਆ ਫਿਰ?
ਨਹੀਂ ਮੈਂ ਨਹੀਂ ਸਮਾਉਂਦਾ। ਹੈਗਾ ਨਾ।
ਲਾਲ ਦਾ ਚਾਦਰਾ ਕਿੱਧਰ ਗਿਆ?
ਆਦੀ ਭੈਣ ਦੇ ਫੁੱਦੇ ਕਾ।
ਨਹੀਂ
ਯਾਰ ਐਂ ਕਰ ਮੋਟੇ,
ਇਹਨਾਂ ਨੇ ਕਟਾਇਆ ਵਾ, ਇਹਨਾਂ ਵਾਲਾ
ਹਨਾ ਬੁੜੀਆਂ।
ਉਹ ਚੁੱਪ ਕਰ ਯਾਰ।
ਇਹਨਾਂ ਹਾਂ ਬੱਗੂ ਨੇ ਜਾ ਕੇ
ਇਹਦੇ ਦੋ ਆਹ ਗਦਾਮ ਤਾਂ ਬਾਹ ਕਿੰਨੇ ਆਹ ਗਦਾਮ?
ਚੁੱਪ ਕਰ ਜਾ ਕੋਈ।
ਤਿੰਨ, ਦੋ, ਖੜ ਜਾ, ਇਹਦੇ ਤਾਂ ਬਾਹਲੇ ਆ, ਪੰਜ ਆ।
ਮਾਨਿਆ ਦੰਦਾ ਕਿਦਾਂ ਤੂੰ ਸਾਲਾ ਕਿਦਾਂ ਦੇ
ਥੱਲੇ ਨਾ ਹੱਥ ਵਾਲੀ।
ਓ ਮਾੜੂ ਮਾੜੂ, ਇੱਧਰ ਤਾਂ ਨੂੰ ਝਾਕੀ, ਰੀਲ ਭਰੀ ਜਾਂਦਾ ਮੈਂ ਤੇਰੀ।
ਭੈਣ ਦੀ ਛੋਟੀ ਜਿਹੀ ਲੰਨ ਤੇਰੀ ਦੀ ਲਈ ਦੀ ਜਾ ਕੇ ਕਟਾਉਣਾ ਹਾਂ ਬੰਦਾ ਕਟਾਇਆ
ਕਰਾ ਕਰਾ ਇਹਦੀ ਗੱਲ ਉਹਦੇ ਨਾਲ, ਸਾਡਾ ਹੀ ਆ ਬੰਦਾ ਉਹ ਤਾਂ।
ਸਾਲਾ ਹਰੀ ਬੰਦ ਹਾਰੇ ਬਿਆ।
ਆ ਚੁੱਪ ਚੁੱਪ ਕਰੀ। ਕੁਛ ਨਹੀਂ, ਮਾੜੂ ਕੋਲੇ ਬੈਠਾ ਸੀ ਯਾਰ, ਮਾੜੂ ਕੋਲੇ ਸੀ।
ਆ ਦੇਖ ਤੇਰੀ ਭੈਣ ਦੀ ਫੁੰਡ,
ਉਹ ਫੇਰ ਵੀ ਭਰਾ ਆਪਣਾ,
ਕਰ ਜਾ, ਚੁੱਪ ਚੁੱਪ।
ਇਹਨੂੰ ਵੀ ਨਾਲ ਲਿਆ ਮੈਂ।
ਮਾੜੂ ਨੂੰ
ਉਹ ਤੇਰੀ ਭੈਣ ਦੀ ਫੁੰਡ, ਉਹ ਤੇਰੀ ਭੈਣ ਦੀ ਫੁੱਦੀ,
ਕਿਆ ਹੁਣ ਤੂੰ ਸੰਤੋਖ
ਤੂੰ ਭੈਣ ਦੀ ਫੁੱਦੀ ਆ ਦਾਣਾ ਖਾਣਾ
ਗਾਂਗਾ ਗਾਣਾ ਗੱਲ ਸਹੀ ਹੈ ਮਨ।
ਫੋਨ ਕੱਢ
ਕੱਟ ਦੇ, ਕੱਟ ਦੇ।
ਦੀਦਾ ਸਾਲਾ।
ਬਾਬਾ।
ਚੱਲ ਇਧਰ ਲੈ ਜਾ ਕੇ ਉਰੇ ਲੈ, ਬਾਪੂ ਨੂੰ ਦਿਖਾ ਕੇ ਉਰੇ ਲੈ।
ਹੈਲ।
ਚੱਕ ਇਧਰੋਂ, ਇਧਰੋਂ ਆ ਯਾਰ।
ਅੱਛਾ ਲਓ ਬਈ,
ਲੈ ਬਾਪੂ ਆ ਵੇਖ, ਇੱਥੇ ਰੱਖ,
ਹਾਂ
ਆ ਚੱਕ ਪਾ ਇੱਥੇ ਤਾਂ ਇੱਥੇ ਮੜਾ
ਇੱਥੇ ਰੱਖ, ਇੱਥੇ ਥੱਲੇ ਰੱਖ
ਕੀ ਹੈ
ਉਹ ਲੱਗ।
ਯਾਰ, ਭਾਰੀ ਵਾਲੀ ਆ।
ਕੀ ਹੈ?
ਲੈ ਇਹ ਬੈਟਰੀ ਲਿਆਂਦੀ ਆ ਨਵੀਂ
ਹਾਂ ਹੁਣ
ਟਰੈਕਟਰ ਦੀ,
ਹਾਂ, ਚਾ ਚਾਰਜਰ ਕਰ ਦੂ ਇਹ ਤੈਨੂੰ।
ਆਹਾ ਨਵੇਂ ਹੈ
ਨਵੀਂ। ਅਨਬਾਕਸਿੰਗ ਕਰੋ, ਬੈਟਰੀ ਅਨਬਾਕਸਿੰਗ ਕਰਨ ਲੱਗਿਆ ਸੀ ਨਵੀਂ।
ਤੇ ਇੱਥੇ ਕਿ ਲੱਗਦਾ ਲੈ ਜਾ।
ਕਿੰਨੇ ਦੀ ਆਈ ਹੈ ਪਤਾ ਤੈਨੂੰ?
ਕੀ ਪਤਾ ਮੈਨੂੰ
ਉਦੋਂ ਬੈਟਰੀ ਆਉਂਦੀ ਹੁੰਦੀ ਸੀ ਇਹਦੀ,
ਪਤਾ ਨਹੀਂ। ਚੱਕ ਕੇ ਲੈ ਜਾ, ਘਰੇ ਲੈ ਜਾ, ਉਹ ਉੱਥੇ ਹੱਥ ਦੇ ਧਰਤੀ ਲੈ ਜਾ ਫਿਰ।
ਭਾਰੀ ਵਾਲੀ ਆ। ਹੱਥ ਚੱਕ ਕੇ ਥੱਲੋਂ ਕੱਢ, ਮੈਂ ਚੱਕ ਕੇ ਲੈ ਆਉਂਦਾ। ਉਦੋਂ ਵੀ ਨਹੀਂ ਭਾਰੀ ਆਉਂਦੀ ਸੀ।
ਭਾਰੀ ਬਥੇਰੀ ਹੁੰਦੀ ਹੈ।
ਕਿੰਨੇ ਕੁ ਦੀ ਸੀ ਉਦੋਂ ਭਲਾ?
ਪਤਾ ਨਹੀਂ
ਹੁਣ ਹੁਣ ਕਿੰਨੇ ਦੀ ਹੋਊ ਦੱਸ ਕਾ?
ਆਪਣੇ ਕੋਲ ਕੀ ਪਤਾ ਹੁਣ ਮੈਂ ਕਿਹੜਾ ਖਿਆਲ ਹੈ ਕਿਤੇ ਕਿੱਥੋਂ ਆਈ ਆ ਇਹ ਪਤਾ ਨਵੀਂ ਹੈ
ਜਮਾ ਨਵੀਂ ਡੱਬਾ ਬੰਦ ਆ।
ਤੇ ਉਹ
ਤਾਕਤ ਤਾਂ ਹੁਣ ਲਾਇਆ ਤੇਰੇ ਕੋਲੇ,
ਚੱਕ
ਉਹ ਵਿੱਚ ਦੇਤੀ,
ਹਾਂ
ਉਹ ਵਿੱਚ ਰੱਖ ਲਈ, ਪੱਚੀ ਸੌ ਦੀ ਰੱਖ ਲਈ ਉਹ।
ਹਲਾ ਲੈ ਜਾ ਚਾਰ ਹਲਾ ਚੱਕ ਲਾ ਫੇਰ ਦੇਖੇਗਾ ਸਿੱਧੇ। ਹਾਂ
ਲੈ ਵੀ ਪੈਸੇ ਨਾ ਹੋਣ ਕਰਕੇ ਟਰੈਕਟਰ ਨੂੰ ਖੜੇ ਨੂੰ ਬਹੁਤ ਟਾਈਮ ਹੋ ਗਿਆ ਸੀ, ਬੈਟਰੀ ਨਹੀਂ ਸੀ ਪਾਈ ਗਈ ਸਾਥੋਂ।
ਆਹੋ ਕਹਿੰਦੇ ਚੱਕ ਮਸਾਲਾ ਹੈ ਤੇ ਜਾ ਹੁੰਦਾ ਲੀੜੇ ਕਰ ਦੇਗਾ।
ਹੁਣ ਅਸੀਂ ਲਿਆਂਦੀ ਹੈ ਬੈਟਰੀ, ਹਨਾ ਬਈ? ਤੇ ਆ ਬੰਦਾ ਪਾ ਦੇ ਟਰੈਕਟਰ 'ਚ।
ਆਹੋ ਚਾ ਪਾ ਦੇ
ਠੀਕ ਆ।
ਲੈ ਜਾ।